ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਪਲੂਣ ਵੱਛੀ ਸੇਲ ਲਈ ਲੈ ਕੇ ਆਏ ਆ। ਬਿਲਕੁਲ ਫੰਡਰ ਵੱਛੀ ਦੇ ਭਾਅ ਦਾ ਰੇਟ ਹੈ ਇਹਦਾ। ਪਹਿਲਾ ਸੂਆ ਸੂਣਾ ਸੀ ਕਰਮ ਵਾਲੀ ਨੇ ਤੇ ਪੰਦਰਾਂ ਦਿਨ ਪਹਿਲਾਂ ਕੱਚੀ ਸੂਪੀ ਬੈੜ ਆ। ਦੇਖ ਸਕਦੇ ਹੋ ਤੁਸੀਂ ਅਡਰ ਕੁਆਲਿਟੀ, ਪਹਿਲਾ ਸੂਏ ਸੂਈ ਹੈ ਤੇ ਜੇਰ ਜੂਰ ਪ੍ਰੋਪਰ ਓਕੇ ਡਨ ਆ ਕਿ ਅੱਜ ਪੰਜ ਚਾਰ ਦਿਨ ਹੋ ਗਏ ਬੱਚਾ ਸਿੱਟੇ ਨੂੰ। ਆ ਦੇਖ ਸਕਦੇ ਹੋ ਤੁਸੀਂ ਥਣ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਚਵਾਈ ਚਵੂਈ ਇੱਕ ਨੰਬਰ ਆ। ਤੇ ਪੰਦਰਾਂ ਦਿਨ ਪਹਿਲਾਂ ਬੱਚਾ ਸਿੱਟ ਗਈ ਤੇ ਫੁੱਲ ਹਾਈਟ ਦੇ ਵਿੱਚ ਆ। ਲੇਵਾ ਚੈੱਕ ਕਰਾ ਦੇਣਾ ਤੁਹਾਨੂੰ ਨੇੜੇ ਤੋਂ। ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਅਡਰ ਆ ਤੇ ਪੂਰੀ ਸੀਲ ਠੰਡੀ ਆ। ਅੱਜ ਇਹਨੂੰ ਪੰਜ ਛੇ ਦਿਨ ਹੋ ਗਏ ਬੱਚਾ ਸਿੱਟੀ ਨੂੰ, ਮੰਨ ਕੇ ਚਲੋ ਹੁਣ ਇਹਦੇ ਜਿਹੜਾ ਦੁੱਧ ਤਿਆਰ ਆ ਛੇ ਤੋਂ ਸੱਤ ਲੀਟਰ ਦੁੱਧ ਤਿਆਰ ਆ। ਤੇ ਮੰਨ ਕੇ ਚਲੋ ਜੇ ਕੋਈ ਮੇਰਾ ਚੰਗਾ ਵੀਰ ਕੇਅਰ ਵਾਲਾ ਹੋਇਆ, ਦਸ ਬਾਰਾਂ ਦਿਨ ਸਾਂਭ ਲਈ ਬੈੜ, ਦਸਾਂ ਬਾਰਾਂ ਦਿਨਾਂ ਨੂੰ ਬੈੜ ਨੇ ਬਾਰਾਂ ਗਿਆਰਾਂ ਬਾਰਾਂ ਕਿਲੋ ਖੁੱਲਾ ਦੇਣ ਲੱਗ ਜੂ। ਤੇ ਵਾਜਬ ਰੇਟ ਆ, ਕੋਈ ਬੜਾ ਰੇਟ ਨਹੀਂਗਾ। ਮੁੱਲ ਇਹਦਾ ਬਾਈ ਜੀ ਪੱਚੀ ਹਜ਼ਾਰ ਆ, ਵਿੱਚੋਂ ਮਾਨਤਾਨ ਕਰ ਦਾਂਗੇ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਬੈੜ ਪਸੰਦ ਹੋਵੇ, ਮੁੱਲ ਪੱਚੀ ਹਜ਼ਾਰ, ਸੱਜਰ ਸੂਈ, ਤੋਕੜਾਂ ਦਾ ਭਾਅ ਜਮਾ। ਆ ਦੇਖ ਸਕਦੇ ਆ, ਬਹੁਤ ਸੋਹਣੀ ਬੈੜ ਆ ਗਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਥਣ ਤੁਹਾਨੂੰ ਮੈਂ ਫੇਰ ਨੇੜੇ ਤੋਂ ਚੈੱਕ ਕਰਵਾ ਦੇਣਾ। ਆ ਦੇਖ ਸਕਦੇ ਚਾਰੇ ਥਣ ਪੂਰੇ ਨਿਕਲਵੇ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਹੈ, ਕੋਈ ਲੱਤ ਛੱਡ ਨਹੀਂ ਹੈਗੀ। ਥੋੜਾ ਜਿਹਾ ਗਰਮੀ ਦੇ ਕਾਰਨ ਪੰਦਰਾਂ ਦਿਨ ਪਹਿਲਾਂ ਬੱਚਾ ਸਿੱਟ ਗਈ। ਬਾਕੀ ਫੇਸ ਬਿਊਟੀ ਚੈੱਕ ਕਰ ਲਓ, ਵਧੀਆ ਸਾਂਭੀ ਪਲੀ ਹੈਗੀ। ਜੇ ਕੋਈ ਮੇਰਾ ਵੀਰ ਦਸ ਪੰਦਰਾਂ ਦਿਨ ਸਾਂਭ ਲੂਗਾ ਇਹਨੂੰ, ਦੁੱਧ ਇਹਨੇ ਗਿਆਰਾਂ ਬਾਰਾਂ ਕਿਲੋ ਵਧੀਆ ਦੇਣ ਲੱਗ ਜਾਣਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੋ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਭਰਾਵਾਂ ਦਾ ਵੀਡੀਓ ਨੂੰ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.